ਪਲੀਜ਼, ਮੈਂ ਇਹ ਤੁਹਾਨੂੰ ਮੂਵੀ ਤੁਹਾਨੂੰ ਮੈਂ ਸ਼ੇਅਰ ਕਰਾਂਗਾ ਸਾਰਿਆਂ ਨੂੰ। ਆਹ ਵੇਖੋ ਜੀ, ਚੰਗੇ ਭਲੇ ਜੱਟਾਂ ਦੇ ਮੁੰਡੇ ਜੇ ਆ। ਇਹ ਠੱਗੀ ਮਾਰਨ ਦਾ ਤਰੀਕਾ ਵੇਖੋ ਜੀ। 1480 ਰੁਪਇਆ ਮੇਰੇ ਕੋਲ ਸਮਾਨ ਲੈ ਗਏ ਆ। ਸਮਾਨ ਲੈਣ ਤੋਂ ਬਾਅਦ ਕਿਵੇਂ ਗਾਇਬ ਹੋਏ ਆ ਔਰ ਇਹਨਾਂ ਨੇ ਕਿਵੇਂ ਚਲਾਕੀ ਨਾਲ ਮੇਰੇ ਨਾਲ ਠੱਗੀ ਮਾਰੀ। ਆਹ ਵੇਖੋ, ਪੱਗ ਸਿੱਧੀ ਕਰਦਾ ਪਿਆ। ਇਹ ਮੁੰਡੇ ਨੇ ਮੇਰੇ ਸਕੈਨ ਦੀ ਫੋਟੋ ਪਹਿਲਾਂ ਖਿੱਚੀ ਹੈ ਔਰ ਫੋਟੋ ਖਿੱਚਣ ਤੋਂ ਬਾਅਦ ਇਹ ਬੰਦਿਆਂ ਨੇ ਮੇਰੇ ਨਾਲ ਕਿਵੇਂ ਠੱਗੀ ਮਾਰੀ ਜੇ। ਔਰ ਮੈਂ ਬੇਨਤੀ ਹੈ ਮੇਰੀ ਸਾਰੇ ਦੁਕਾਨਦਾਰ ਵੀਰਾਂ ਨੂੰ, ਇਹ ਪਿੱਛੋਂ ਵੀ ਕਿਸੇ ਦੁਕਾਨਦਾਰ ਨਾਲ ਠੱਗੀ ਮਾਰ ਕੇ ਆਏ ਆ ਔਰ ਮੈਨੂੰ ਤੇ ਪਤਾ ਲੱਗ ਹੀ ਗਿਆ ਇਹਨਾਂ ਨੇ ਜੋ ਕੀਤਾ ਵਾ, ਪਰ ਕੋਈ ਗੱਲ ਨਹੀਂ, ਗੱਲ ਤੇ 1480 ਦੀ ਏ। ਇਹਨਾਂ ਦੇ ਮਾਂ ਪਿਓ ਇਹਨਾਂ ਨੂੰ ਵੇਖਣਗੇ ਔਰ ਦੱਸਣਗੇ ਕੀ ਕਰਤੂਤ ਇਹਨਾਂ ਨੇ ਕਰਕੇ ਆਏ ਸ਼ਹਿਰ। ਮੇਰੀ ਭਰਾਵਾਂ ਸਾਰਿਆਂ ਨੂੰ ਬੇਨਤੀ ਏ, ਮੈਂ ਤੁਹਾਨੂੰ ਸਾਰਿਆਂ ਨੂੰ ਮੂਵੀ ਸ਼ੇਅਰ ਕਰਾਂਗਾ ਜੀ। ਇਹ ਚਲੋ, ਇਹ ਨਹੀਂ ਪਤਾ ਹੁਣ ਕਿਹੜੇ ਪਿੰਡ ਦੇ ਆ, ਕਿੱਥੇ ਦੇ ਹੈਗੇ ਆ। ਮੈਂ ਤੁਹਾਨੂੰ ਮੂਵੀ ਸ਼ੇਅਰ ਕਰਕੇ ਮੈਨੂੰ ਪਲੀਜ਼ ਇਹਨਾਂ ਬਾਰੇ ਸੰਪਰਕ ਕਰਕੇ ਮੈਨੂੰ ਦੱਸਿਆ ਜਾਵੇ, ਇਹ ਮੁੰਡੇ ਕਿੱਥੇ ਦੇ ਹੈਗੇ ਜੇ। ਇਹ ਮੇਰੇ ਹਿਸਾਬ ਨਾਲ ਪੱਕੇ ਇਹ ਬਾਜ਼ਾਰ 'ਚ ਆ ਕੇ ਠੱਗੀਆਂ ਹੀ ਮਾਰਦੇ ਨੇ। ਇਹ ਮੁੰਡਿਆਂ ਨੇ ਦੋਵਾਂ ਨੇ ਨਵਾਂ ਤਰੀਕਾ, ਆਹ ਦੇਖੋ ਮੁੰਡੇ ਨੇ ਕੀ ਕੀਤਾ, ਇਹਦੇ ਹੱਥ 'ਚ ਮੋਬਾਈਲ ਜੇ। ਆਹ ਦੋਵੇਂ ਮੁੰਡੇ ਦੇਖੋ ਕੀ ਕਰਦੇ ਪਏ ਜੇ। ਤੁਸੀਂ ਪਲੀਜ਼ ਇਹ ਮੂਵੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।